Ranbir Kapoor ਦੀ ਐਨੀਮਲ ਮੂਵੀ ਜਦੋਂ ਤੋਂ ਰਿਲੀਜ਼ ਹੋਈ ਹੈ, ਵਿਵਾਦਾਂ ਵਿੱਚ ਰਹੀ ਹੈ। ਵਿਵਾਦ ਚਾਹੇ ਗਾਣੇ ਨਾਲ ਜੁੜਿਆ ਹੋਵੇ ਜਾਂ ਫਿਰ ਡਾਇਲੌਗਸ ਨਾਲ। ਤੇ ਹੁਣ ਇੱਕ ਹੋਰ ਨਵਾਂ ਵਿਵਾਦ ਫਿਲਮ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ ਹੈ। ਫਰੀਦਕੋਟ ਦੇ ਇੱਕ ਨੌਜਵਾਨ ਨੇ ਫਿਲਮ ਐਨੀਮਲ ਤੇ ਆਪਣਾ ਦਾਅਵਾ ਠੋਕਿਆ। ਉਸ ਦਾ ਕਹਿਣਾ ਹੈ ਕਿ ਉਸਦੀ ਪਰਿਵਾਰ ਦੀ ਤਸਵੀਰ ਬਿਨਾਂ ਉਸ ਦੀ ਇਜਾਜ਼ਤ ਦੇ ਫਿਲਮ ਦੇ ਦਿਖਾਈ ਗਈ ਹੈ। ਹਾਲਾਂਕਿ ਪ੍ਰਿੰਸ ਬਰਾੜ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਸ ਦੀ ਤਸਵੀਰ ਦਿਖਾਈ ਗਈ ਹੈ, ਪਰ ਨਾਲ ਹੀ ਇਸ ਗੱਲ ਦਾ ਦੁੱਖ ਹੈ ਕਿ ਇਸ ਤਸਵੀਰ ਨੂੰ ਦਿਖਾਉਣ ਲਈ ਉਸ ਦੀ ਇਜਾਜ਼ਤ ਨਹੀਂ ਲਈ ਗਈ ਤੇ ਹੁਣ ਪ੍ਰਿੰਸ ਬਰਾੜ ਮਾਨਹਾਨੀ ਦਾ ਕੇਸ ਕਰਨ ਦੀ ਗੱਲ ਕਹਿ ਰਿਹਾ।
ਐਨੀਮਲ ਮੂਵੀ ਮੈਂ ਨਾ ਜੀ ਜਦੋਂ ਰਿਲੀਜ਼ ਹੋਈ, ਮੈਂ ਉਦੋਂ ਵੇਖਣ ਗਿਆ ਸੀਗਾ ਤੇ ਮੈਨੂੰ ਮੈਂ ਤਾਂ ਮੂਵੀ ਸਿਰਫ ਰਣਬੀਰ ਕਪੂਰ ਜਾਂ ਬੋਬੀ ਭਾਜੀ ਲਈ ਵੇਖਣ ਗਿਆ ਸੀ। ਮੈਂ ਉਹਨਾਂ ਦੇ ਫੈਨ ਆ। ਮੈਨੂੰ ਕੁਝ ਨਹੀਂ ਪਤਾ ਲੱਗਿਆ। ਕੁਝ ਟਾਈਮ ਬਾਅਦ ਇਹ ਮੂਵੀ ਨੈਟਫਲਿਕਸ 'ਤੇ ਰਿਲੀਜ਼ ਹੁੰਦੀ ਹੈ ਤੇ ਉਹ ਨੈਟਫਲਿਕਸ 'ਤੇ ਮੂਵੀ ਮੇਰਾ ਭਾਣਜਾ ਦੇਖਦਾ ਪਿਆ ਸੀ ਤੇ ਉਹਨੇ ਮੈਨੂੰ ਕਹਿੰਦਾ, "ਮਾਮਾ ਜੀ, ਤੁਸੀਂ ਮੂਵੀ ਦੇ ਵਿੱਚ ਕੰਮ ਕੀਤਾ ਐਨੀਮਲ ਦੇ ਵਿੱਚ?" ਮੈਂ ਕਿਹਾ, "ਨਹੀਂ ਯਾਰ।" ਕਹਿੰਦਾ, "ਫੋਟੋ ਵੇਖੋ।" ਕਹਿੰਦਾ, "ਤੁਸੀਂ ਮੂਵੀ ਦੇ ਵਿੱਚ ਹੈਗੇ ਹੋ।" ਤਾਂ ਉਹ ਮੂਵੀ ਵਿੱਚ ਮੇਰੀ ਫੋਟੋ ਉਹਨਾਂ ਨੇ ਯੂਜ਼ ਕੀਤੀ ਹੈ, ਠੀਕ ਹੈ। ਰਣਬੀਰ ਕਪੂਰ ਖੜ੍ਹੇ ਆ, ਸ਼ਕਤੀ ਕਪੂਰ ਖੜ੍ਹੇ ਆ ਔਰ ਜਿਹੜੀ ਮੇਨ ਐਕਟਰੈਸ ਆ ਉਹ ਖੜ੍ਹੇ ਆ, ਆਪਸ ਡਿਸਕਸ ਕਰਦੇ ਪਏ ਤੇ ਪਿੱਛੇ ਮੇਰੀ ਫੋਟੋ ਯੂਜ਼ ਉਹਦੇ ਵਿੱਚ ਲੱਗੀ ਹੋਈ ਹੈ ਵਾਲ 'ਤੇ, ਠੀਕ ਹੈ। ਤੋ ਉਹ ਚੀਜ਼ ਦਾ ਮੈਨੂੰ ਹੈ ਹੈ ਬੜੀ ਖੁਸ਼ੀ ਵੀ ਹੋਈ ਫੋਟੋ ਵੇਖ ਕੇ ਕਿ ਆਮ ਸੋ ਐਕਸਾਈਟਡ ਕਿ ਉਸ ਟਾਈਮ ਕਿ ਯਾਰ ਮੇਰੀ ਫੋਟੋ ਐਡੀ ਵੱਡੀ ਫਿਲਮ ਯੂਜ਼ ਕੀਤੀ ਗਈ। ਮਲਾਲ ਇਹ ਕਿ ਮੈਨੂੰ ਪੁੱਛਿਆ ਨਹੀਂ ਗਿਆ ਔਰ ਮੈਨੂੰ ਕ੍ਰੈਡਿਟ ਨਹੀਂ ਮਿਲਿਆ, ਹੈ ਨਾ। ਤੋ ਕ੍ਰੈਡਿਟ ਬਣਦਾ ਸੀ ਦੇਣਾ ਯਾਰ ਵੀ ਐਡੀ ਵੱਡੀ ਮੂਵੀ, ਜਾਂ ਤਾਂ ਕਿ ਛੋਟਾ ਮੋਟਾ ਸੀਰੀਅਲ ਨਹੀਂ ਹੈਗਾ ਇਹ, ਛੋਟੀ ਮੋਟੀ ਕੋਈ ਟੈਲੀਫਿਲਮ ਨਹੀਂ ਹੈਗੀ, ਬਿਗ ਬਜਟ ਦੀ ਫਿਲਮ ਆ ਜਿਹੜੀ ਕਿ ਜਿਹਦੇ ਗਾਣੇ ਨੂੰ, ਅਰਜਨ ਵੈਲੀ ਦੇ ਗਾਣੇ ਨੂੰ ਵੀ ਅਵਾਰਡ ਮਿਲਿਆ ਗਾ, ਠੀਕ ਹੈ। ਤੋ ਕਾਫੀ ਜ਼ਿਆਦਾ ਚਰਚਾ ਵਿੱਚ ਹੈ ਮੂਵੀ ਇਹ।
ਹਾਂ, ਅ, ਇਹਦੇ ਵਿੱਚ ਫੋਟੋ ਦੇ ਵਿੱਚ ਅ, ਤੁਸੀਂ ਦਿਸੇ ਹੋ, ਅ, ਇਕੱਲੇ ਤੁਸੀਂ ਹੋ ਕਿ ਹੋਰ ਵੀ ਇਹਦੇ ਵਿੱਚ ਤੁਹਾਡੇ ਕੋਲ?
ਇਸ ਪਿਕਚਰ ਵਿੱਚ ਮੇਰੇ ਮਦਰ ਨੇ, ਮੇਰੇ ਮੇਰਾ ਭਾਣਜਾ ਵੀ ਹੈ, ਮੇਰੇ ਸਿਸਟਰ ਵੀ ਹੈ, ਹੈ ਨਾ। ਤੋ ਕਾਫੀ ਨਾ ਮੇਰੇ ਕੁਛ ਦੋਸਤ ਨੇ, ਕਾਫੀ ਪੰਜ ਛੇ ਸਾਲ ਪੁਰਾਣੀ ਪਿਕਚਰ ਇਹ ਔਰ ਇਹਨੂੰ ਮੈਂ ਐਡਿਟ ਹੀ ਇਸ ਢੰਗ ਨਾਲ ਕੀਤਾ ਸੀਗਾ ਔਰ ਸਾਰਿਆਂ ਦੇ ਡਰੈਸਸ ਇੱਦਾਂ ਦੇ ਸੀਗੇ ਕਿ ਲੱਗੇ ਘੱਟੋ ਘੱਟ ਸੌ ਸਾਲ ਪੁਰਾਣੀ ਪਿਕਚਰ। ਤੋ ਰਣਬੀਰ ਕਪੂਰ ਹੋਰਾਂ ਨੇ ਵੀ ਇਹ ਪਿਕਚਰ ਨੂੰ ਇੱਦਾਂ ਹੀ ਦਰਸਾਇਆ ਗਿਆ ਕਿ ਸਾਡੇ ਇਹ ਪੁਰਾਣੇ ਬਜ਼ੁਰਗ ਆ, ਰਾਈਟ, ਉਹਨਾਂ ਦੀ ਪਿਕਚਰ ਲੱਗੀ ਹੋਈ ਹੈ। ਉਹਨੂੰ ਮੈਂ ਐਡਿਟ ਇਸ ਹਿਸਾਬ ਨਾਲ ਕੀਤਾ ਸੀਗਾ।
ਤੇ ਹੁਣ ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ? ਅੱਗੇ ਗੱਲਬਾਤ ਕਿਸੇ ਨਾਲ ਹੋਈ ਤੁਹਾਡੀ ਵੀ ਫੋਟੋ ਯੂਜ਼ ਕੀਤੀ ਗਈ ਹੈ ਬਿਨਾਂ ਪਰਮਿਸ਼ਨ ਤੋਂ?
ਗੱਲਬਾਤ ਫਿਲਹਾਲ ਤਾਂ ਮੈਨੂੰ ਪੰਦਰਾਂ ਦਿਨ ਪਹਿਲਾਂ ਨਿਊਜ਼ ਪਤਾ ਲੱਗੀ ਸੀ ਤੇ ਮੈਂ ਆਪ ਦੇ ਵਿੱਚ ਲਈ ਬੈਠਾ ਸੀ ਕਿਉਂਕਿ ਮੇਰਾ ਬਿਜ਼ਨਸ ਆ ਫੋਟੋਗ੍ਰਾਫ, ਮੈਂ ਥੋੜ੍ਹਾ ਉੱਧਰ ਬਿਜੀ ਹੋਇਆ ਪਿਆ ਸੀਗਾ। ਤੋ ਕੁਛ ਐਡਵੋਕੇਟ ਨਾਲ ਮੇਰੀ ਦੋਸਤਾਂ ਨਾਲ ਗੱਲ ਹੋਈ ਆ ਤੇ ਉਹ ਕਹਿੰਦੇ ਵੀ ਇੱਦਾਂ ਕਰਕੇ ਯਾਰ ਤੈਨੂੰ ਕਰਨਾ ਚਾਹੀਦਾ, ਹੈ ਨਾ, ਅਤੇ ਇਸ ਚੀਜ਼ ਦਾ ਕਲੇਮ ਮਿਲਣਾ ਚਾਹੀਦਾ ਹੈਗਾ, ਹੈ ਨਾ। ਅਤੇ ਬਾਕੀ ਇਹ ਹੈ ਕਿ ਮੈਂ ਬੰਦਾ ਥੋੜ੍ਹਾ ਨਰਮ ਆ, ਆਰਟਿਸਟ ਬੰਦੇ ਥੋੜ੍ਹੇ ਨਰਮ ਹੁੰਦੇ ਆ ਕਿ ਉਹਨਾਂ ਨੂੰ ਲੜਾਈ ਝਗੜੇ ਤੋਂ ਥੋੜ੍ਹਾ, ਹੈ ਨਾ, ਅਤੇ ਮੈਨੂੰ ਬਾਕੀ let us ਸੀ, ਦੇਖਦੇ ਹਾਂ ਕੀ ਬਣਦਾ, ਹੈ ਨਾ, ਅਤੇ ਵਿਚਾਰ ਕਰਦੇ ਹਾਂ ਕਿ ਅੱਛਾ।
ਇਹ ਜੇ ਵੇਖਿਆ ਗਿਆ ਕਿ ਅ, ਫੋਟੋ ਦੇ ਵਿੱਚ ਤੁਸੀਂ ਕਿਸੇ ਵੀ ਕਾ- ਤੁਸੀਂ ਆ ਇਹ ਫੋਟੋ ਹੈ ਕਦੋਂ ਦੀ ਹੈਗੀ ਜਿਹੜੀ ਤੁਸੀਂ ਕੀਤੀ ਸੀ?
ਇਹਨੂੰ ਹੋ ਗਏ ਜੀ ਚਾਰ ਪੰਜ ਸਾਲ ਹੋ ਗਏ ਪਿਕਚਰ ਨੂੰ।
ਤੇ ਇਹ ਫਿਲਮ ਦੇ ਅ, ਜਿਹੜੀ ਹੈਗੀ ਆ, ਇਹਦੇ ਵਿੱਚ ਦਰਸਾਇਆ ਵੀ ਗਿਆ ਸੀ ਵੀ ਕਿਵੇਂ ਅ, ਫਿਲਮ ਦੇ ਵਿੱਚ ਕੀ ਕਿੱਥੇ ਦੀ ਭੂਮਿਕਾ ਰਹੀ ਤੁਹਾਡੀ ਫੋਟੋ ਦੀ ਇਸ ਦੀ?
ਖੈਰ ਹੁਣ ਮੈਨੂੰ ਇਹ ਤਾਂ ਸੀਨ ਯਾਦ ਨਹੀਂ ਵੀ ਕਿੱਥੇ ਆ, ਤੇ ਲੇਕਿਨ ਜਿਹੜੇ ਵੀ ਹੁਣ ਵਿਊਵਰ ਦੇਖਦੇ ਪਏ ਆ ਹਨਾ, ਤੁਹਾਡੇ ਚੈਨਲ ਥਰੂ ਵੇਖਦੇ ਪਏ ਹਨਾ, ਉਹ ਵੇਖ ਸਕਦੇ ਮੂਵੀ ਜਿੱਥੇ ਕਿ ਮੈਂ ਉਹ ਕੁਛ ਜਿਹੜੇ ਸੈਕਿੰਡ 'ਤੇ ਮੈਂ ਤੁਹਾਨੂੰ ਸੀਨ ਦਾ ਟਾਈਮਿੰਗ ਦੱਸ ਸਕਦਾ ਗਾ ਕਿ ਕਿਹੜੀ ਟਾਈਮਿੰਗ 'ਤੇ ਉਹ ਜਿਹੜਾ ਮੇਰਾ ਸੀਨ ਆਉਂਦਾ ਗਾ, ਤੇ ਤੁਸੀਂ ਉਹ ਦੇਖ ਸਕਦੇ ਹੋ।